ਕਰਮਾਂ ਨੂੰ ਕਰ ਕਰਕੇ ਗੁਣ ਤੱਕ ਪਹੁੰਚਣਾ ਹੁੰਦਾ। ਕਰਮ ਜਿਹੜੇ ਨੇ ਉਹ ਜੋਦੜੀ ਦਾ ਕੰਮ ਵੀ ਕਰਦੇ ਨੇ। ਕਈ ਵਾਰਾਂ ਬੋਲ ਕੇ ਕੀਤੀ ਗਈ ਜੋਦੜੀ ਪੂਰੀ ਨਹੀਂ ਹੁੰਦੀ। ਮਹਾਰਾਜ ਜੀ ਉਹ ਹਰ ਜੋਦੜੀ ਸੁਣ ਲੈਂਦੇ ਨੇ ਜੋ ਆਪ ਜੀ ਦੇ ਹਿਰਦੇ ਦੀ ਤੜਫ ਤੋਂ ਕਰਮ 'ਚ ਪ੍ਰਵਿਰਤ ਹੋ ਜੇ। ਇਸ ਰੰਗ ਨੂੰ ਥੋੜਾ ਜਿਹਾ ਸਮਝ ਲੈਣਾ। ਜੋ ਅਸੀਂ ਬੋਲ ਕੇ ਮਹਾਰਾਜ ਜੀ ਤੋਂ ਮੰਗਦੇ ਹਾਂ, ਕਈ ਵਾਰਾਂ ਉਹ ਮਿਲਦਾ ਨਹੀਂ ਹੈ। ਉਹ ਹਮੇਸ਼ਾ ਬਿਨਾਂ ਮੰਗਿਆਂ ਮਿਲ ਜਾਂਦਾ ਏ, ਜੋ ਸਾਡੇ ਹਿਰਦੇ ਦੀ ਚਾਹਤ ਤੋਂ ਕਰਮ ਦੇ ਵਿੱਚ ਪ੍ਰਵਿਰਤ ਹੁੰਦਾ ਏ, ਤਬਦੀਲ ਹੁੰਦਾ ਏ। ਇੱਕ ਬੱਚੇ ਨੇ, ਨੌਜਵਾਨ ਨੇ, ਸਾਰਾ ਦਿਨ ਘੁੰਮਦਾ ਰਹਿੰਦਾ ਏ, ਪੈਸੇ ਦਾ ਉਜਾੜਾ ਕਰਦਾ ਰਹਿੰਦਾ ਏ। ਆ ਕੇ ਪਿਤਾ ਨੂੰ ਕਵੇ, ਪਿਤਾ ਮੈਂ ਦੁਕਾਨ ਖੋਲ੍ਹਣੀ ਏ, ਕੋਈ ਸਟੋਰ ਖਰੀਦਣਾ ਏ, ਮੈਨੂੰ ਪੈਸੇ ਦੇ ਦੇ। ਪਿਤਾ ਕੋਲ ਪੈਸੇ ਹੋਣ ਵੀ ਉਹ ਦੇਗਾ ਨਹੀਂ, ਉਹਨੂੰ ਲੱਗੇਗਾ ਇਹਨੇ ਐਵੇਂ ਉਜਾੜਾ ਹੀ ਕਰਨਾ ਏ। ਪਰ ਉਹ ਪੁੱਤਰ ਜਿਹੜਾ ਏ ਉਹ ਕਿਸੇ ਦੁਕਾਨ ਤੇ ਜਾਵੇ, ਉਹ ਕੰਮ ਨੂੰ ਸਿੱਖੇ, ਕੋਈ ਦੋ ਤਿੰਨ ਮਹੀਨੇ ਲਾ ਕੇ ਸਿੱਖ ਕੇ ਫਿਰ ਪਿਤਾ ਨੂੰ ਕਵੇ, ਪਿਤਾ ਮੈਂ ਸਿੱਖ ਗਿਆ ਏ, ਹੁਣ ਮੈਨੂੰ ਜਿਹੜਾ ਏ ਉਹ ਸਟੋਰ ਖੋਲ੍ਹ ਦੇ। ਤੇ ਪਿਤਾ ਕਰਜ਼ਾ ਲੈ ਕੇ ਵੀ ਖੋਲ੍ਹ ਕੇ ਦੇਗਾ। ਕੀ ਹੋਇਆ? ਹਿਰਦੇ ਦੀ ਜਿਹੜੀ ਅਰਦਾਸ ਸੀ ਉਹ ਕਰਮ 'ਚ ਪ੍ਰਵਿਰਤ ਹੋਈ ਏ। ਅਸੀਂ ਸਾਰੇ ਜਾਣੇ ਰੋਜ਼ ਮਹਾਰਾਜ ਜੀ ਤੋਂ ਮੰਗ ਲੈਨੇ, ਮਹਾਰਾਜ ਜੀ ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਪਾਰ ਲੈ ਜਾ। ਪਰ ਇਹ ਜਿਹੜੀ ਮੰਗ ਏ, ਇਹ ਜਿਹੜੀ ਜੋਦੜੀ ਏ, ਸਾਡੇ ਕਰਮ 'ਚ ਪ੍ਰਵਿਰਤ ਨਹੀਂ ਹੋ ਰਹੀ। ਜੋ ਕਰਮ 'ਚ ਹੈ ਉਹ ਤੇ ਚਾਹਤ ਹੈ ਕਿ ਇਹ ਚਾਹੀਦੇ ਨੇ, ਹਉਮੈ ਚਾਹੀਦੀ ਏ, ਲੋਕ ਮੈਨੂੰ ਚੰਗਾ ਕਹਿਣ ਚਾਹੀਦਾ ਏ। ਕਰਮ ਦੇ ਵਿੱਚ ਤੇ ਅਜੇ ਦਿਖਾਈ ਦੇ ਰਿਹਾ ਏ ਕਿ ਇਹ ਮਨੁੱਖ ਅਜੇ ਵੱਡਾ ਬਣਨਾ ਚਾਹੁੰਦਾ ਏ, ਸਿਰਫ ਮੁਖ ਤੋਂ ਬੋਲਦਾ ਏ ਕਿ ਮੇਰੇ ਹਉਮੈ ਤੋਂ ਛੁਟਕਾਰਾ ਚਾਹੀਦਾ ਏ, ਹਉਮੈ ਤੋਂ ਛੁਟਕਾਰਾ ਚਾਹੀਦਾ ਏ। ਤੇ ਜੇ ਮਹਾਰਾਜ ਅੱਗੋਂ ਪੁੱਛ ਲੈਣ ਕਿ ਪੁੱਤ ਤੇਰੇ ਇਹ ਜਿਹੜੀ ਚਾਹਤ ਏ ਸਾਰੇ ਤੈਨੂੰ ਚੰਗਾ ਕਹਿਣ ਦੀ, ਫਿਰ ਤੈਨੂੰ ਲੋਕ ਚੰਗਾ ਨਾ ਕਹਿਣ ਇਹ ਮੈਂ ਕਰ ਦੇਵਾਂ, ਤੇ ਸ਼ਾਇਦ ਉਸੇ ਵੇਲੇ ਕਹੇਗਾ ਕਿ ਨਹੀਂ ਮਹਾਰਾਜ, ਇਹ ਤੇ ਚਾਹੀਦਾ ਏ ਕਿ ਲੋਕ ਮੈਨੂੰ ਚੰਗਾ ਕਹਿਣ, ਹਾਂ ਹਉਮੈ ਨਹੀਂ ਚਾਹੀਦੀ। ਹਉਮੈ ਵੀ ਸਾਨੂੰ ਓਨੀ ਕੀ ਨਹੀਂ ਚਾਹੀਦੀ ਜਿੰਨੀ ਸਾਨੂੰ ਤੰਗ ਕਰਦੀ ਏ, ਜਿੰਨੀ ਸਾਨੂੰ ਪਰੇਸ਼ਾਨ ਕਰਦੀ ਏ, ਜਿਹੜੀ ਝਗੜੇ 'ਚ ਲੈ ਜਾਂਦੀ ਏ, ਜਿਹੜੀ ਦੁੱਖ 'ਚ ਲੈ ਕੇ ਜਾਂਦੀ ਏ, ਪੀੜਾ 'ਚ ਲੈ ਕੇ ਜਾਂਦੀ ਏ। ਜਿੰਨੀ ਹਉਮੈ ਦੇ ਵਿੱਚ ਅਸੀਂ ਰਸ ਮੰਨਿਆ ਏ ਕਿ ਇਹ ਹਉਮੈ ਚੰਗੀ ਏ, ਇਹ ਮੈਨੂੰ ਆਨੰਦ ਦਿੰਦੀ ਏ, ਓਨੀ ਛੱਡਣ ਨੂੰ ਤਿਆਰ ਨਹੀਂ ਏ। ਇਸ ਕਰਕੇ ਕੁਝ ਨਾ ਕੁਝ ਰੱਖ ਲੈਂਦਾ ਏ, ਅੱਧੀ ਪਚੱਧੀ ਹਉਮੈ ਰੱਖ ਲੈਂਦਾ, ਅੱਧੀ ਪਚੱਧੀ ਛੱਡਣ ਦੀ ਜੋਦੜੀ ਏ, ਪਰ ਸਿਆਪਾ ਪੈਂਦਾ ਏ, ਉਹ ਸਾਰੀ ਰਹਿ ਜਾਂਦੀ। ਔਗਣਾਂ ਦੀ ਖੇਡ ਦੇ ਵਿੱਚ ਜੇ ਇੰਨਾ